ਕਿ ਬਾਣੀ ਚ ਪੁੰਨ, ਮੈਂ ਇੱਕ ਦਿਨ ਅਰਜ਼ ਕੀਤੀ ਸੀ, ਪੁੰਨ ਕਰਕੇ ਵੀ ਸਿੱਖ ਰੱਬ ਦਾ ਸ਼ੁਕਰ ਕਰੇ, ਪੁੰਨ ਕਰਕੇ ਹਉਮੈ ਨਾ ਕਰੇ, ਪੁੰਨ ਕਰਕੇ ਵੀ ਹੱਥੋਂ ਦੇ ਕੇ ਭਲਾ ਮਨਾਵੇ। ਮਹਾਰਾਜ ਬਾਣੀ ਚ ਕਹਿੰਦੇ ਆ, ਜਿਸ ਦਿਨ ਤੂੰ ਦਾਨ ਪੁੰਨ ਕੀਤਾ ਹੈ, ਉਸ ਦਿਨ ਉਸ ਵਕਤ ਤੂੰ ਜੁੜ ਜਾ, ਬਜਾਏ ਕਿ ਲਖਾਨ ਦਿਓ ਲੋਕੋ ਮੈਂ ਇੰਨਾ ਕੋਈ ਦੇ ਗਿਆ। ਜਿਸ ਦਿਨ ਹੱਥੋਂ ਦੇ ਕੇ ਤੂੰ ਕੁਝ ਦੇ ਕੇ ਆਵੇਂ, ਉਸ ਦਿਨ ਸਿਮਰਤ ਚ ਜ਼ਿਆਦਾ ਜੁੜੀਂ। ਜੇ ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਤੂੰ ਪੁੰਨ ਦਾਨ ਕਰ ਤੇ ਉਹਦਾ ਸ਼ੁਕਰ ਕਰ, ਪਰਮਾਤਮਾ ਨੇ ਤੈਨੂੰ ਕੁਝ ਦਿੱਤਾ, ਤੂੰ ਅੱਗੇ ਵੰਡਣ ਵਾਸਤੇ ਗਿਆ ਹੈ। ਇਹ ਇਸ ਦਾਨ ਪੁੰਨ ਨੂੰ ਵੀ ਸਿਮਰਨ ਚ ਸ਼ੁਕਰਾਨੇ ਚ ਲੈ। ਹੁਣ ਉੱਥੇ ਗੁਰੂ ਰਾਮਦਾਸ ਜੀ ਨੇ ਦੋ ਪੁੰਨ ਬਹੁਤ ਵੱਡੇ ਕਹੇ, ਤੁਸੀਂ ਰੋਜ਼ ਪੜ੍ਹਦੇ ਹੋ ਜੀ ਇਹ ਪਾਠ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਖੇਹ। ਪੂਰਬ ਲਿਖ।